ਇਹ ਇਨਸਾਨ ਆਨਲਾਈਨ ਜੂਏ ਦੇ ਵਿੱਚ 1.5 ਕਰੋੜ ਰੁਪਏ ਹਾਰ ਗਿਆ ਤੇ ਫਿਰ ਇਹਨੇ ਸੋਚਿਆ ਕਿ ਕਿਉਂ ਨਾ ਹੁਣ ਪੁਲਿਸ ਤੇ ਹੀ ਸਕੀਮ ਪਾਈ ਜਾਵੇ ਤੇ ਇਹਨੇ ਪੁਲਿਸ ਤੇ ਸਕੀਮ ਪਾਈ ਵੀ ਪੁਲਿਸ ਤੇ ਕੋਲ ਝੂਠੀ ਦਰਖਾਸਤ ਦਿੱਤੀ ਕਿ ਮੇਰੇ ਕੋਲ 15 ਲੱਖ ਰੁਪਏ ਦੀ ਲੁੱਟ ਹੋਈ ਏ ਮੈਂ ਬੈਂਕ ਚੋਂ 15 ਲੱਖ ਰੁਪਏ ਕਢਵਾ ਕੇ ਲਿਜਾ ਰਿਹਾ ਸੀ ਹੁਣ ਪੁਲਿਸ ਦਾ ਪੂਰਾ ਤੰਤਰ ਲੱਗ ਗਿਆ ਇਸ ਕੇਸ ਤੇ ਵਿੱਚ ਕਿਉਂਕਿ ਭਾਈ ਅਗਲਾ ਸਾਬਕਾ ਫੌਜੀ ਏ ਤੇ ਲੰਗੀ 30 ਤਾਰੀਖ ਨੂੰ ਪੈਨਸ਼ਨ ਤੇ ਆਇਆ ਸੀ ਪਰਜਾਤ ਪੁਲਿਸ ਨੇ ਪੜਤਾਲ ਕੀਤੀ ਤਾਂ ਪੁਲਿਸਤਿਆਂ ਅੱਖਾਂ ਵੀ ਅਡੀਆਂ ਰਹਿ ਗਈਆਂ ਕਿ ਭਾਈ ਜਿਸ ਦੇ ਖਾਤੇ ਦੇ ਵਿੱਚ ਮਹਿਜ਼ 3 ਰੁਪਏ 10 ਪੈਸੇ ਆ ਉਹਦੇ ਨਾਲ 15 ਲੱਖ ਦੀ ਲੁੱਟ ਕਿਵੇਂ ਹੋ ਸਕਦੀ ਹੈ ਤਾਂ ਫਿਰ ਪੁਲਿਸ ਨੂੰ ਸਮਝ ਆਈ ਕਿ ਇਹ ਤਾਂ ਪੁਲਿਸ ਨੂੰ ਬੇਫੂਹ ਬਣਾਉਣ ਨੂੰ ਫਿਰਦਾ ਹੈ ਅਸਲ ਦੇ ਵਿੱਚ ਕਹਾਣੀ ਤਾਂ ਇਹ ਸੀ ਕਿ ਕਿ ਸਾਲ 2021 ਤੋਂ ਇਹ ਬੰਦਾ ਆਨਲਾਈਨ ਜੂਏ ਜੂਆ ਖੇਡਣ ਲੱਗ ਪਿਆ ਤੇ ਫਿਰ ਐਸਾ ਅਡਿਕਟ ਹੋਇਆ ਕਿ ਤਕਰੀਬਨ 1.5 ਕਰੋੜ ਰੁਪਇਆ ਆਨਲਾਈਨ ਜੂਏ ਦੇ ਵਿੱਚ ਹਾਰ ਗਿਆ ਹੋਰ ਤਾਂ ਹੋਰ ਜਿਹੜਾ ਪੈਸਾ ਇਸ ਨੂੰ ਪੈਨਸ਼ਨ ਆਉਣ ਤੇ ਮਿਲਿਆ ਸੀ ਉਹ ਵੀ ਜੂਏ ਦੇ ਵਿੱਚ ਹਾਰ ਗਿਆ ਤੇ ਫਿਰ ਇਸ ਨੇ ਸੋਚਿਆ ਕਿ ਭਾਈ ਪਰਿਵਾਰ ਵਾਲੇ ਪੁੱਛਣਗੇ ਕਿ ਪੈਸਾ ਕਿੱਥੇ ਆ ਘਰ 'ਚ ਜਵਾਕ ਹੈ ਜਵਾਕ ਦੀ ਫੀਸ ਭਰਨੀ ਹੈ ਪੈਸੇ ਕਿੱਥੋਂ ਆਣਗੇ ਤੇ ਮੇਰੀ ਤਾਂ ਮਹਿਜ਼ 23000 ਰੁਪਏ ਪੈਨਸ਼ਨ ਆਉਂਦੀ ਹੈ ਉਹਦੇ ਨਾਲ ਕਿਵੇਂ ਚੱਲੂ ਤਾਂ ਫਿਰ ਇਹਨੇ ਸਕੀਮ ਸੋਚੀ ਕਿ ਝੂਠੀ ਦਰਖਾਸਤ ਦੇਣ ਦੀ ਅੱਗੇ ਕੀ ਕੁਝ ਵਾਪਰਿਆ ਤੁਸੀਂ ਖੁਦ ਹੀ ਸੁਣੋ ਬਸ ਮੇਥੋਂ ਗਲਤੀ ਹੋ ਗਈ ਹੈ ਕਿੰਨੇ ਕਿ ਦਿਨ ਤੱਕ ਜੂਆ ਖੇਡਦੇ ਸੀ ਉਹ ਮਾਸ਼ਾਅੱਲਾ 2021 ਤੋਂ ਕਿੰਨਾ ਕ ਨੁਕਸਾਨ ਹੋ ਗਿਆ ਪੈਸੇ ਡੇਢ ਕਰੋੜ ਰੁਪਇਆ ਪੈਨਸ਼ਨ ਆਂਦੀ ਸੀ ਤੁਹਾਡੀ ਪੈਨਸ਼ਨ ਪਹਿਲੀ ਆਈ ਹੈ ਕਿੰਨੀ ਪੈਨਸ਼ਨ ਆਉਂਦੀ ਸੀ 2000 ਰੁਪਇਆ ਅੱਛਾ ਤੇ ਸਿਵਲ ਹਸਪਤਾਲ ਕਿਉਂ ਦਾਖਲ ਹੋਣਾ ਪਿਆ ਤੁਹਾਨੂੰ ਤੇ ਮੇਰੇ ਮਾਤਰ ਫਾਦਰ ਪੈਸੇ ਦਾ ਬਚਾ ਕਰਨ ਦੇ ਲਈ ਵੀ ਮੈਂ ਤੇ ਪੈਸੇ ਮੰਗਣਗੇ ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ ਕਿੰਨੇ ਜਣੇ ਇਨਵੋਲਵ ਸੀਗੇ ਤੁਸੀਂ ਇਸ ਸਾਰੀ ਕਹਾਣੀ ਜਿਹੜੀ ਬਣਾਈ ਵੀ ਮੈਂ ਕਰ ਲਈ ਸੀ ਕਰ ਲਈ ਸੀ ਦੁਆਰਾ ਹੋਇਆ ਹੈ ਪਰ ਫਾਇਦਾ ਨਹੀਂ ਹੈ ਤੁਸੀਂ ਕੰਮ ਕੀਤਾ ਤਾਂ ਹੈ ਉਹ ਤਾਂ ਕੋਈ ਫਾਇਦਾ ਨਹੀਂ ਹੈ ਬਹੁਤ ਪਛਤਾਵਾ ਹੈ ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ ਕੱਲ ਮਿਤੀ 26 2025 ਨੂੰ ਐਸ ਐਚਓ ਮੈਡਮ ਜਸਵਿੰਦਰ ਐਸ ਐਚਓ ਕੋਟਫੱਤਾ ਇਹਨਾਂ ਨੂੰ ਇੱਕ ਇਤਲਾਹ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖਰਦ थाना ਮੌੜ ਜ਼ਿਲ੍ਹਾ ਬਠਿੰਡਾ ਉਹ ਬਟੰਡੇ ਤੋਂ IDFC ਬੈਂਕ ਵਿੱਚੋਂ ਆਪਣੇ ਖਾਤੇ ਵਿੱਚੋਂ 15 ਲੱਖ ਰੁਪਇਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖੁਰ ਤੋਂ ਜਾ ਰਿਹਾ ਸੀ ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ ਕੋਈ 35 ਤੇ ਇੱਕ 32 ਸਾਲ ਦੀ ਲੜਕੀ ਸੀ ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ 15 ਲੱਖ ਰੁਪਏ ਦੀ ਰਕਮ ਸੀ ਗਹਿਰੀ ਭਾਗੀ ਗੈਰੀ 12 ਸਿੰਘ ਪਿੰਡ ਦੇ ਨੇੜੇ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਤਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ 15 ਲੱਖ ਰੁਪਇਆ ਤੇ ਉਹਦਾ ਮੋਬਾਈਲ ਰਖੋ ਕੇ ਲੈ ਗਏ। ਉਹਦੇ ਸਬੰਧ ਦੇ ਅਸੀਂ ਥਾਣਾ ਕੋੜਫੱਤਾ ਵਿੱਚ ਮੁਕੱਦਮਾ ਲੁੱਟਖੋ ਕਰਨ ਦੇ ਸਬੰਧ ਵਿੱਚ ਅਸੀਂ ਕੱਲ ਮਿਤੀ 26 2025 ਨੂੰ ਦਰਜ ਕੀਤਾ ਸੀ ਅਨਨੋਨ ਅਣਪਛਾਤੇ ਇੱਕ ਲੜਕੀ ਤੇ ਲੜਕੇ ਦੇ ਖਿਲਾਫ। ਉਹਦੇ ਸਬੰਧ ਵਿੱਚ ਤਫ਼ਤੀਸ਼ ਨੂੰਗਾਈ ਨਾਲ ਕੀਤੀ ਗਈ। ਤਾਂ ਪਾਇਆ ਗਿਆ ਆਈਡੀਐਫਸੀ ਬੈਂਕ ਤੋਂ ਲਿਆ ਗਿਆ ਰਿਕਾਰਡ ਇਹ ਜੋ ਅਵਤਾਰ ਸਿੰਘ ਫੌਜੀ ਹੈ ਇਹ ਮਿਤੀ 30 4 2025 ਨੂੰ ਹੌਲਦਾਰ ਫੌਜ ਤੋਂ ਪੈਨਸ਼ਨ ਆਇਆ ਇਹ ਤਫਤੀਸ਼ ਦਰਾਂ ਨੇ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਖੰਡੇ ਆਉਣਾ ਪਾਇਆ ਗਿਆ ਨਾ ਹੀ ਇਹਦੇ ਖਾਤੇ ਵਿੱਚ ਆਈਡੀਐਫਸੀ ਬੈਂਕ ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ 3 ਰੁਪਏ 10 ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ ਤੇ ਇਹ ਇਥੋਂ ਦੀ بجائے ਮੌੜ ਮੰਡੀ ਐਸਵੀਆਈ ਬੈਂਕ ਵਿੱਚ ਉੱਥੇ ਇਹਨੇ ਆਪਦਾ ਸਮਾਂ ਗੁਜ਼ਾਰਿਆ ਉੱਥੇ ਰਿਹਾ ਇਹ ਉੱਥੇ ਇਹਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉੱਥੇ ਦਰਖਾਸਤ ਦਿੱਤੀ ਹੈ ਜਿਹੜੀ ਕੱਲ ਬੈਂਕ ਵੱਲੋਂ ਰਿਸਿਪਟ ਕੀਤੀ ਗਈ ਹੈ ਐਸਵੀਆਈ ਬੈਂਕ ਮੌੜ ਮੰਡੀ ਵੱਲੋਂ ਇਹਦੀ ਕਹਾਈ ਜਿਹੜੀ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ ਕਾਰਨ ਇਹ ਸੀ ਵੀ ਇਹ ਇਹ ਤੋਂ ਅਸੀਂ ਦੁਹਾਈ ਨਾਲ ਪੜਤਾਲ ਕੀਤੀ ਹੈ ਇਹ ਤੋਂ ਵਿਸ਼ੇਸ਼ ਕੀਤੀ ਹੈ ਤਾਂ ਇਹ ਸਿਵਲ ਹਸਪਤਲ ਵੀ ਦਾਖਲ ਹੋਇਆ ਸੀਗਾ ਕੱਲ ਹੀ ਕਿ ਆ ਮੈਨੂੰ ਕਿਸੇ ਨੇ ਜ਼ਹਿਰੀਲਾ ਪਾਅ ਦਿੱਤਾ ਹੈਗਾ ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈਗੀ ਮੇਨੇ ਟੂਗਾ ਇਹਨਾਂ ਪਰਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਹਾਰਕੋ ਮੈਂ ਜਿਹੜੀ ਹੈਗੀ ਆ 2021 ਤੋਂ ਲੈ ਕੇ ਕੈਸੀਨੋ ਖੇਡ ਰਿਆ ਆ ਆਨਲਾਈਨ ਗੇਮ ਜੁਆ ਖੇਡ ਰਿਆ ਹੈ ਕਿ ਮੈਂ ਉਹ ਜਿਹੜੀ ਕੈਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ ਆਪਣੀ ਕੁਝ ਪੈਨਸ਼ਨ ਦੇ ਗਰੰਟੀ ਦੇ ਪੈਸੇ ਵੀ ਹਾਰ ਗਿਆ ਮੈਂ ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤਾਂ ਮਾਪੇ ਤੋਂ ਪੈਸੇ ਲੈ ਲਵੇ ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ ਤੇ ਜਿਹੜੇ ਪੈਸੇ ਮੈਂ ਹਾਰੇ ਆ ਉਹ ਆਪਦੇ ਪਰਿਵਾਰ ਤੋਂ ਮੈਂ ਹਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਿੜਕਣ ਨਾ ਜਾਂ ਮੇਰੇ ਤੇ ਇਹਨਾਂ ਦਬਾਅ ਨਾ ਬਣਾਉਣ ਕਿ ਤੂੰ ਪੈਸੇ ਕਿੱਥੇ ਉਹ ਕਹਾਣੀ ਨੂੰ ਉਹ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹ ਝੂਠੀ ਕਹਾਣੀ ਰਚੀ ਔਰ ਤੇ ਮੀਚ ਕੀ ਨਹੀਂ ਕਰਦੇ ਤੂੰ ਨਹੀਂ ਕੁਛ ਨਹੀਂ ਕੁਛ ਵੀ ਨਹੀਂ ਮਿਲਿਆ ਇਸ ਬੰਦੇ ਨੇ ਖੋਈ ਨਹੀਂ ਹੋਈ ਇਹ ਬੰਦਾ ਪਠੰਡੀ ਹੋਣਾ ਪਾਇ ਹੀ ਨਹੀਂ ਗਿਆ ਜਿੱਥੇ ਇਹਨੇ ਰੂਟ ਸਾਨੂੰ ਦੱਸਿਆ ਵੀ ਮੈਂ ਬਠਿੰਡੇ ਤੋਂ ਜਾ ਰਿਹਾ ਸੀ ਤੇ ਕੋਰਟ ਸ਼ੀਰ ਇਹ ਕੋਰਟ ਸ਼ੀਰ ਆਉਣਾ ਹੀ ਨਹੀਂ ਪਾਇਆ ਗਿਆ ਤੇ ਨਾ ਹੀ ਬਠਿੰਡੇ ਉੜਾ ਇਹਦੇ ਨਾਲ ਕੋਈ ਬੰਦਾ ਨਹੀਂ ਸੀ ਇਕੱਲਾ ਹੀ ਸੀ ਨਾਲ ਇਹਦੇ ਕੋਈ ਕੋਈ ਨਹੀਂ ਸੀ ਅਸੀਂ ਟੈਕਨੀਕਲ ਤੌਰ ਤੇ ਬੈਂਕ ਤੋਂ ਵੀ ਰਿਕਾਰਡ ਲੈ ਲਿਆ ਮੌੜ ਮੰਡੀ ਬੈਂਕ ਤੋਂ ਵੀ ਰਿਕਾਰਡ ਲੈ ਲਿਆ ਉੱਥੇ ਮੌੜ ਮੰਡੀ ਜਾਣਾ ਪਾਇਆ ਗਿਆ ਸਾਡੇ ਕੋਲੇ ਟੈਕਨੀਕਲ ਬੇਸਰ ਤੇ ਨਹੀਂ ਸੀ ਡੀਆਰ ਤੇ ਸੀਸੀਟੀਵੀ ਫੁਟੇਜ ਵੀ ਨਹੀਂ ਹੈਗੀ ਇਸੇ ਤੇ ਵੀ ਮਾਮਲਾ ਦਾ ਦਿੱਤਾ ਜਾਵੇ ਕਿਸ ਤਰੀਕੇ ਇਹਦੇ ਖਿਲਾਫ ਉਹਨਾਂ ਵੱਖਰੀ ਕਾਰਵਾਈ ਝੂਠਾ ਮੁਕੱਦਮਾ ਦਰਜ ਕਰਾਉਣ ਸੰਬੰਧੀ 217 ਬੀਐਨਐਸ ਦੇ ਤਹਿਤ ਇਹਦੇ ਖਿਲਾਫ ਕਾਰਵਾਈ ਅਮਰਚਲ ਲੰਡਾ ਦੀ ਚੱਲ ਰਹੀ ਆ ਹਾਂ ਜੀ ਇਹ ਬਸ ਉਹੀ ਕਸੀਨੋ ਦੇ ਪੈਸੇ ਹਾਜ਼ਮ ਕਰਨ ਦੀ ਖਾਤਰ ਕਸੀਨੋ ਜੂਆ ਇੱਕ ਵੀ ਨਾਲ ਉਹਦੇ ਤੇ ਆਡਨ ਕਰਦੇ ਹਾਂ ਹਾਂ ਉਹ ਤਫਤੀਸ਼ ਦੇ ਦੌਰਾਨ ਜਿਹੜਾ ਵੀ ਐਕਟ ਲੱਗੂ ਆ ਜੋ ਵੀ ਸੈਕਸ਼ਨ ਲੱਗਣਗੇ ਆ ਉਹ ਨਾਲ 217 ਪੀ ਐਨ ਐਸ ਦੇ ਨਾਲ ਲਾ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿ ਤਾਂ ਕਿ ਇਹ ਇੱਕ ਲੋਕਾਂ ਲਈ ਮੈਸੇਜ ਹੋਏਗਾ ਤਾਂ ਕਿ ਜਿਹੜੇ ਵੀ ਬੰਦੇ ਝੂਠੀ ਗਲਤ ਇਨਫੋਰਮੇਸ਼ਨ ਦੇ ਕੇ ਪੁਲਿਸ ਨੂੰ ਪੁਲਿਸ ਦਾ ਸਮਾਂ ਖਰਾਬ ਕਰਦੇ ਆ ਔਰ ਲੋਕਾਂ ਨੂੰ ਕੱਲ ਸਾਡੀ ਸਾਰੇ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਆ ਇਸ ਕਮਰੇ ਸਾਰੇ ਆਫੀਸਰ ਸਹਬਾਨ ਸਾਰੇ ਇਸ ਕਮਰੇ ਲਗੇ ਰਹੇ ਬਟ ਜੋ ਦੀ ਕਹਾਣੀ ਨਿਕਲੀ ਉਹ ਬਿਲਕੁਲ ਝੂਠੀ ਨਿਕਲੀ ਤੇ ਮੈਂ ਹੋਰ ਲੋਕਾਂ ਨੂੰ ਵੀ ਇਹ ਹਸਨਿਹਿਆ ਦੇਣਾ ਚਾਹੁੰਦਾ ਵੀ ਜਿਹੜਾ ਵੀ ਬੰਦਾ ਝੂਠੀ ਇਲਾ ਦੇਗਾ ਜਿਹੜਾ ਵੀ ਬੰਦਾ ਪੁਲਿਸ ਨੂੰ ਗੁੰਮਰਾਹ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈਆਂ ਵਿੱਚ ਲਿਆਂਦੀ ਜਾਵੇਗੀ ਹੈ ਜੀ ਇਹ ਸਾਫ ਕਰ ਬੋਲ ਜੀ ਸਾਫ ਕਰ ਫੋਜੀਆ ਹੁਣੇ 34 ਨੂੰ ਇਹ ਪੈਨਸ਼ਨ ਆਇਆ ਨਹੀਂ ਪਹਿਲਾਂ ਕੋਈ ਪਤਾ ਹੈ ਜੀ ਨਹੀਂ ਪਹਿਲਾਂ ਕੋਈ ਪਰਚਾ ਨਹੀਂ ਕਿਹੜਾ ਸਰ ਕਿਤੇ ਡਿਊਟੀ ਤੇ ਜਾ ਰਿਹਾ ਪਿੰਡੇ ਇਹ ਕੋਟਲੀ ਫਰਦ ਪਿੰਡ ਆ ਇਹ ਉਧਰ ਬੰਗਲੌਰ ਵਗੈਰਾ ਉਧਰ ਆਊਟ ਆਫ ਸਟੇਟ ਪਹਿਲਾਂ ਨੌਕਰੀ ਕਰਦਾ ਸੀਗਾ ਮੇਰੇ ਪਰਿਵਾਰ ਨੂੰ ਮੇਰੇ ਨਾਲ ਮੇਰੇ ਪਰਿਵਾਰ ਨੂੰ ਨਹੀਂ ਪਤਾ ਸੀ ਪਰ ਪਰਿਵਾਰ ਵਾਲੇ ਵੀ ਇਸ ਤੇ ਜਿਹੜਾ ਹੈਗਾ ਇਹ ਇਹਦੇ ਤੇ ਵਿਸ਼ਵਾਸ ਨਹੀਂ ਕਰ ਰਹੇ ਕਿਉਂਕਿ ਇਹਦਾ ਬੰਦੇ ਦਾ ਪਹਿਲਾਂ ਤੋਂ ਹੀ ਜਿਹੜਾ ਰਿਪਿਟੇਸ਼ਨ ਜਿਹੜਾ ਹੋ ਚੰਗਾ ਨਹੀਂ ਆ ਵੈਰੀ ਗੁੱਡ ਮੇਰੇ ਦਾ ਇਹਦੇ ਇੱਕ ਬੱਚਾ ਹੈਗਾ ਮੁੰਡਾ 18 19 ਸਾਲ ਦਾ ਇੱਕ ਹੁੰਦਾ ਹੈਗਾ ਬਿਲਕੁਲ ਟੋਟੀ ਡਰਾਮਾ ਕੀਤਾ ਇਸ ਬੰਦੇ ਨੇ ਟੋਟੀ ਡਰਾਮਾ ਦਾਖਲ ਹੋ ਗਿਆ ਵੈਸੇ ਹੀ ਦਾਖਲ ਹੋ ਗਿਆ ਕੋਈ ਇਹਨੂੰ ਕੁਝ ਨਹੀਂ ਹੈਗਾ ਕਿੰਨੇ ਟਾਈਮ ਤੋਂ ਜੂਆ ਖੇਡਦਾ 2021 ਤੋਂ 2021 ਹਾਂ ਕੈਸੀਨੋ ਖੇਡ ਰਿਹਾ 2021 ਤੋਂ